ਸਤਿ ਸ਼੍ਰੀ ਅਕਾਲ ਜੀ। ਮੇਰੇ ਵੀਰ ਜੋ ਦੇਸਾਂ ਪਰਦੇਸਾਂ ਵਿੱਚ ਬੈਠੇ ਨੇ, ਇੱਕ ਤੁਹਾਨੂੰ ਚੀਜ਼ ਦਿਖਾਉਣੇ ਆ ਜੀ। ਆਪਣੇ ਕੋਲੇ ਅਹ, ਕਿਸੇ ਵੀਰ ਦੇ ਨੇ ਜੀ, ਇਹ ਦੋ ਸਿੱਕੇ ਨੇ ਜੀ। ਇੱਕ ਹੈਗਾ ਜੀ ਇਸਲਾਮ ਧਰਮ ਦਾ, ਇੱਕ ਆਪਣੇ ਬਾਬੇ ਨਾਨਕ ਦਾ ਸਿੱਕਾ ਜੀ। ਇਹ ਦੇਖੋ ਜੀ, ਇਹ ਬਾਬੇ ਨਾਨਕ ਜੀ ਦੀ ਤਸਵੀਰ ਹੈ ਜੀ ਸਿੱਕੇ ਦੇ ਉੱਤੇ। ਆਹ ਦੇਖੋ, ਬਾਲਾ ਤੇ ਮਰਦਾਨਾ ਜੀ, ਆ ਬਾਬਾ ਨਾਨਕ ਜੀ ਬੈਠੇ ਨੇ ਵਿਚਾਲੇ। ਇਹ ਦੇਖੋ ਜੀ, ਇਹ ਲਿਖਿਆ ਹੋਇਆ ਸਿੱਕੇ ਦੇ ਪਿੱਛੇ, ਇਹ ਨਹੀਂ ਪਤਾ ਵੀ ਕੀ ਲਿਖਿਆ ਹੋਇਆ ਜੀ। ਮੈਂ ਅਨਪੜ੍ਹ ਬੰਦਾ ਜੀ, ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਹੈ ਨਹੀਂ ਇੰਨੀ। ਇੱਕ ਇਹ ਸਿੱਕਾ ਹੈਗਾ ਜੀ ਇਸਲਾਮ ਧਰਮ ਦਾ, ਇਹ ਸੋਲਾਂ ਸੌ ਸੋਲਾਂ ਈਸਵੀ ਦਾ ਜੀ। ਇਹ ਦੇਖੋ ਜੀ, ਇਹ ਸਿੱਕੇ ਮੇਰੇ ਨੂੰ ਬਾਈ ਨੇ ਦੋ, ਕਿਸੇ ਮੇਰਾ ਮਿੱਤਰ ਆਈ ਕੋਈ, ਉਹਨੇ ਦਿੱਤੇ ਸੀ ਵੀ ਆਪੇ ਸੇਲ ਕਰਨੇ ਨੇ। ਜੇ ਕਿਸੇ ਵੀਰ ਨੂੰ ਇਹ ਚੀਜ਼ ਦੀ ਲੋੜ ਹੋਵੇ ਜੀ ਇਹ ਸਿੱਕਿਆਂ ਦੀ, ਇਹ ਦੋ ਸਿੱਕੇ ਨੇ ਜੀ ਬਾਈ ਦੇ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਾਡੀ ਇਹਦੀ ਐਡ ਪਾਓ ਜੀ ਦੋ ਸਿੱਕਿਆਂ ਦੀ। ਇਹ ਬਾਈ ਲਵੇ ਨੇ ਜੀ ਦੋ ਸਿੱਕੇ। ਇਹ ਹੈਗਾ ਜੀ ਇਸਲਾਮ ਧਰਮ ਦਾ ਸੋਲਾਂ ਸੌ ਸੋਲਾਂ ਈਸਵੀ ਦਾ। ਇਹ ਹੈਗਾ ਜੀ ਆਪਣੇ ਬਾਬੇ ਨਾਨਕ ਜੀ ਦਾ। ਇਹਦੇ ਬਾਲੇ ਮਰਦਾਨੇ ਦੀ ਫੋਟੋ ਵੀ ਛਾਪੀ ਹੋਈ ਹੈ ਜੀ ਇਹਦੇ ਉੱਤੇ। ਇਹ ਦੋ ਸਿੱਕੇ ਨੇ ਜੀ। ਮੇਰੇ ਵੀਰ ਜੋ ਦੇਸਾਂ ਪਰਦੇਸਾਂ 'ਚ ਬੈਠੇ ਨੇ, ਇਹਨਾਂ ਦੀ ਕੋਈ ਖਰੀਦ ਕਰਨਾ ਚਾਹੁੰਦਾ ਜੀ। ਦੇਖੋ, ਇਹ ਆਪਾਂ ਨੂੰ ਇਹ ਨਹੀਂ ਪਤਾ ਜੀ ਇਹਦੇ ਕੀ ਕੀਮਤ ਆ ਕੀ। ਮੈਂ ਆਪਾਂ ਐਡ ਦੇਣੀ ਸੀ ਜੀ, ਉਹਨਾਂ ਦੇ ਬਾਈ ਦੇ ਕਹਿਣ ਤੋਂ ਆਪਾਂ ਐਡ ਦੇਤੀ ਕਿ ਇਹ ਬਹੁਤ ਪੁਰਾਣੀ ਚੀਜ਼ ਹੈ ਜੀ। ਜਿਨ੍ਹਾਂ ਕੋਲੇ ਚਲੋ ਹੈਗੀ ਆ ਗੁੰਜਾਇਸ਼ ਹੈਗੀ ਆ ਜੀ, ਬੰਦੇ ਆਪਦੀ ਯਾਦਗਾਰੀ ਖਾਤਰ ਰੱਖ ਲੈਂਦੇ ਨੇ। ਇਹ ਇਸਲਾਮ ਧਰਮ ਦਾ ਸੱਤ ਸੌ ਛਿਆਸੀ ਦਾ ਜੀ ਸਿੱਕਾ ਤੇ ਇੱਕ ਇਹ ਬਾਬੇ ਨਾਨਕ ਦਾ ਆ ਗਿਆ ਜੀ। ਕਿਸੇ ਮੇਰੇ ਵੀਰ ਨੂੰ ਲੋੜ ਹੋਵੇ ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰੋ।